ਦੁਆਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ ਕੱਲ ਤੋਂ ਕਸਟਮਰ ਕਾਫੀ ਅੱਛਾ ਪਹਿਲਾਂ ਤੇ ਹੋਲਸੇਲ ਚੱਲ ਰਿਹਾ ਸੀ ਹੁਣ ਰਿਟੇਲ ਕਾਫੀ ਚੱਲਦਾ ਕੱਲ ਕਸਟਮਰ ਕੱਲ ਵੀ ਕਾਫੀ ਅੱਛਾ ਰਿਹਾ ਵਾ ਪ੍ਰਮਾਤਮਾ ਦੀ ਬਰੀ ਕਿਰਪਾ ਰਹੀ ਆ ਮਹਾਮਾਇਦੀ ਦਿਆ ਰਹੀ ਆ ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ ਲੋਕ ਬਰੀ ਆਪਣੀ ਖਰੀਦਾਰੀ ਕਰ ਰਹੇ ਆ ਲੋਕੀ ਟਮਾੜ ਚੰਗੇ ਬਰੇ ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ ਲੋਕੀ ਆ ਕੇ ਸਾਡੇ ਕੋਲ ਮੰਦਨ ਮਾਰ ਵੇਖਦੇ ਆ ਲੋਕੀ ਆ ਕੇ ਦਿਵਾਲੀਆਂ ਦੇਖਦੇ ਆ ਲੋਕੀ ਆ ਕੇ ਹਾਰ ਲੈਂਦੇ ਆ ਲੋਕੀ ਬਰੀਆ ਬਰੀਆ ਵਧੀਆ ਫੈਂਸੀ ਲਟਕਣਾ ਆਈਆਂ ਵਾ ਉਹ ਆ ਕੇ ਡਿਮਾਂਡ ਰੱਖਦੇ ਆ ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀਦੀਆਂ ਵਾ ਸਾਰੀਆਂ ਰੰਗੋਲੀ ਲੈਂਦੇ ਆ ਰੰਗੋਲੀ ਦੇ ਸਟੈਂਸਿਲ ਲੈਂਦੇ ਆ ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ ਲੋਕੀ ਆਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ ਦਿਖਾਉਂਦੇ ਆ ਸਾਨੂੰ ਆ ਕੇ ਕੁਛ ਅੱਗੇ ਨਾ ਟ੍ਰੈਂਡ ਬਦਲਿਆ ਵਾ ਕਿ ਆਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ ਫੇਰ ਸਾਨੂੰ ਦਿਖਾਉਂਦੇ ਆ ਤੇ ਫੇਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਆ ਜੀ ਸਾਡੇ ਕੋਲ ਕਾਫੀ ਵੈਰਾਈਟੀ ਆ ਇਸ ਕਰਕੇ ਅਸੀਂ ਕੋਈ ਕਸਟਮਰ ਨਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਹੇ ਵੈਰਾਈਟੀ ਨਹੀਂ ਹੈਗੀ ਕਸਟਮਰ ਨੂੰ ਸਾਰੀ ਵੈਰਾਈਟੀ ਦੇਈਦੀ ਆ ਦੀਵਾਲੀ ਦਾ ਜਿਹੜਾ ਇਹ ਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ ਹਾਂਜੀ ਹਾਂਜੀ ਵੇਖੋ ਜੀ ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜੇਰਾ ਵਾ ਇੱਕ ਨਿੱਕਾ ਵੀ ਦੁਕਾਨਦਾਰ ਜੇਰਾ ਵਾ ਉਹ ਦੀਵਾਲੀ ਦੀ ਉਡੀਕ ਕਰਦਾ ਵਾ ਕਿਉਂ ਜਦੋਂ ਵਾਹ ਵਗਦੀ ਆ ਤੇ ਉਦੋਂ ਵਾਹ ਨੁਕਰਾਂ 'ਚ ਵੀ ਜਾਂਦੀ ਆ ਤੇ ਇਸ ਕਰਕੇ ਸਮਝੋ ਜਦੋਂ ਗਾਗ ਬਾਹਰ ਨਿਕਲਦਾ ਵਾ ਤੇ ਉਹ ਛੋਟੇ-ਛੋਟੇ ਦੁਕਾਨਦਾਰਾਂ ਕੋਈ ਜਾਏਗਾ ਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ 4 ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ ਕਿਸੇ ਦੀ 2 ਮਹੀਨੇ ਵਾਸਤੇ ਕਿਸੇ 6 ਮਹੀਨੇ ਵਾਸਤੇ ਕਿਸੇ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ ਇਹ ਕਰੇ ਕੋਈ ਹੋਰ ਕੰਮ ਕਰਦੇ ਦੁਕਾਨਦਾਰਾਂ ਨੇ ਤੇ ਦੁਕਾਨਾਂ ਹੀ ਕਰਨੀਆਂ ਜੀ ਕੀ ਨਾਮ ਤੁਹਾਡਾ ਅਸ਼ੋਕ ਕੁਮਾਰ ਕੁਮਾਰ ਜੀ ਦੀਵਾਲੀ ਤੇ ਕੀ ਕੀ ਲਾਇਆ ਤੁਸੀਂ ਕਾਹਦੀ ਗੱਲ ਆ ਦਿਵਾਲੀ ਦੇ ਵਿੱਚ ਦੇਵੇ ਆ ਦੇਵਿਆਂ ਦੀ ਦੁਕਾਨ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਇਹ ਪੁਰਾਣੀ ਦੁਕਾਨ ਸਾਡੀ ਵੀ 25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਇਹਨੂੰ ਦੀਵਾਲੀ ਦੇ ਸਾਲ ਵਾ ਇੰਤਜ਼ਾਰ ਹੁੰਦਾ ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ ਦੀਵਾਲੀ ਦੇ ਤੇ ਸਭ ਨਾਲ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਇ ਜਾਂਦੀ ਆ ਲੋਕੀ ਅੱਜ ਕੱਲ ਮੋਮਬਤੀ ਲਾਏ ਦੇ ਚਾਈਨਸ ਦੀਵੇ ਲੈਂਦੇ ਨੇ ਪਰ ਦੀਵਾਲੀ ਜਿਹੜੀ ਦੀਵੇ ਨਾਲ ਮਨਾਇ ਜਾਂਦੀ ਆ ਇਹ ਦੇਖੋ ਬੜੀ ਪੁਰਾਣੀ ਚੀਜ਼ਾਂ ਜਿਸ ਤਰ੍ਹਾਂ ਖੰਡੇ ਦੇ ਘਟੋਣੇ ਉਹ ਕੀ ਕਰਨ ਖੰਡੇ ਦੇ ਖਨੋਨੇ ਇੱਕ ਪਹਿਚਾਨ ਇਹਨਾਂ ਦੀ ਬਣੀ ਆ ਮਹਾ ਲక్ష్ਮੀ ਨੂੰ ਭੋਗ ਲੱਗਦਾ ਵਾ ਖੰਡੇ ਦੇ ਘਟੋਣੇ ਫੁੱਲੀਆਂ ਪਤਾਸੇ ਇੱਕ ਤਿਉਹਾਰ ਦੇ ਨਾਲ ਇੱਕ ਫਲਗਨਿਆ ਗਿਆ ਵਾ ਇਹ ਨਾਲ ਹੀ ਸਬਿਆਚਾਰ ਤਿਆਰ ਹੁੰਦਾ ਵਾ ਦੇਖ ਦਿਵਾਲੀ ਦੇ ਦੁਕਾਨਦਾਰ ਨੂੰ ਬੋਲ ਕੇ ਪਹਿਲਾਂ ਤੋਂ ਦੀਵਾਲੀ ਦੀ ਦੀਵਾਲੀ ਲਾਵੇ ਤਾਂ ਸਾਡਾ ਕਾਰੋਬਾਰ ਕੱਢੀ ਦਿਵਾਲੀ ਦੇ ਦੇਖੋ ਜੀ ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਾਰੋਬਾਰ ਇਹਨਾਂ ਦੇ ਸਿਰ ਤੇ ਹੁੰਦਾ ਵਾ ਦੀਵੇ ਜਿਹੜੇ ਬਣਾਣੇ ਅਸੀਂ ਉਹ ਅਸੀਂ ਦੀਵਾਲੀ ਦੇ ਵਿੱਚ ਨੇ ਹੁੰਦੇ ਆ ਦੀਵੇ ਜਿਹੜੇ ਦੀਵਾਲੀ ਨਾਲ ਹੀ ਜੱਜਦੇ ਨੇ ਲੋਕੀ ਅੱਜ ਕੱਲ ਕੀ ਹੈ ਕਿ ਮੋਮਬੱਤੀਆਂ ਚਾਈਨਸ ਦੀਵੇ ਚੀਨ ਦੇ ਦੀਵੇ ਉਹ ਫੈਂਸੀ ਦੀਵੇ ਵਰਤਰੀਆ ਪਰ ਪਹਿਚਾਨ ਜਿਹੜੀ ਸਰੋਂ ਦਾ ਤੇਲ ਨਾਲ ਦੀਵੇ ਦੀ ਹੁੰਦੀ ਆ ਮਾ લક્ષਮੀ ਜੀ ਦੇ ਰੋਬਰਤ ਆਪਣਾ ਦੀਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ ਤੇ ਹੀ ਮਨਾਈ ਜਾਂਦੀ ਹੈ ਲੋਕੀ ਡਿਮਾਂਡ ਰੱਖਦੇ ਕਿ ਤੇਰੀ ਕੋਈ ਆਹ ਨਵੀਂ ਤੋਂ ਨਵੀਂ ਆਟੋਮੈਟਿਕਲ ਦੀਵਿਆਂ ਵਿੱਚ ਬਹੁਤ ਵਧੀਆ ਨਿਕਲਦੀ ਆ ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਜੀ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਜੀ ਦੀ ਹੁੰਦੀ ਆ ਇਹਦੇ ਵਿੱਚ ਹੀ ਹੁੰਦੀ ਆ ਤੇ ਦੀਵੇ ਦੀ ਦੀਵਾਲੀ ਮਿੱਟੀ ਦੀ ਹੈ ਜਾਂ ਪੀਓਪੀ ਚ ਵੀ ਹੈ ਗਿਆ ਪਰ ਜ਼ਿਆਦਾ ਦੇਖਦੀ ਮਿੱਟੀ ਦੀਆਂ ਆ ਕੋ ਸਾਡੇ ਜਿਹੇ ਡਿਮਾਂਡ ਹੁੰਦੀ ਹੈ ਕਿ ਦੀਵਾਲੀ ਜਿਹੜੀ ਹੈ ਦੀਵੇ ਨਾਲ ਮਨਾਈ ਜਾਂਦੀ ਹੈ ਡਰਦਾ ਬਾ ਵਿਚਾਰਾ ਪੀਣਾ ਪਈ ਤੜਾ ਰਾਮ ਰਾਮ ਜੀ ਮੈਂ ਤੁਹਾਡਾ ਆਪਣਾ ਦਾਸ ਕੁਲਦੀਪ ਅਗਰ왈 ਦੀਪਕ ਬਟਾਲਾ ਤੋਂ ਦੀਵਾਲੀ ਮਨਾ ਰਹੇ ਕਿੱਦਾਂ ਦੀ ਦਿਵਾਲੀ ਆ ਸਰ ਇਹ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਆ ਅਸੀਂ ਬਡਾਲੇ ਦੇ ਵੀ ਸ਼ਹਿਰ ਦੇ ਵਿੱਚ ਆ ਸ਼ੋਪਿੰਗ ਕਰਨ ਆਏ ਆ ਵੇਖੋ ਜੀ ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਕਰ ਕਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਆ ਜਿਸ ਦਾ ਵਿੱਚ ਦੀਵਾ ਮਾਲਾ ਵੀ ਕੀਤੀ ਜਾਂਦੀ ਆ ਜੁਦੇ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ 14 ਸਾਲ ਦਾ ਬਨਵਾਸ ਕੱਟ ਕੇ ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਆਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਚਲੋ ਕੀ ਵਾਕ ਵਾਕ ਜਿਹੇ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ ਚੀਜ਼ਾਂ ਲੈਂਦੇ ਇੱਥੇ ਆਪਣੇ ਪਰ ਇਹ ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਆ ਨਵੀਂ ਤੋਂ ਨਵੀਂ ਡਿਮਾਂਡ ਆ ਹ ਚੀਜ਼ ਮੰਗਦੇ ਨੇ ਵੀ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ ਅਸੀਂ ਵੀ ਕਹਿੰਦੇ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਆਉ ਪ੍ਰਭੂ ਜੀ ਨੇ ਘਰ ਆਣਾ ਮਾਤਾ ਲక్ష్ਮੀ ਜੀ ਨੇ ਘਰ ਆਣਾ ਗਣੇਸ਼ ਜੀ ਨੇ ਘਰ ਆਣਾ ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ